ਬਾਕੀ ਬਈ ਤੁਸੀਂ ਕਾਲਜ ਦਾ ਮਾਹੌਲ ਦੱਸੋ ਮਾੜਾ ਜਿਹਾ ਕਿਵੇਂ ਆ?
ਮਾਹੌਲ ਸਾਡੇ ਲਈ ਤਾਂ ਇੱਕ ਨੰਬਰ ਹੈ, ਇਹਨਾਂ ਲਈ ਪਤਾ ਨਹੀਂ।
ਠੀਕ ਆ, ਠੀਕ ਆ, ਇੱਕ ਨੰਬਰ ਆ।
ਇੱਕ ਨੰਬਰ ਆ ਬਈ ਸਾਡੇ ਲਈ ਵੀ। ਚਸ਼ਮਾ ਹਟਾਈਏ ਨਾ ਸਰ।
ਚਸ਼ਮਾ ਹਟਾਈਏ ਨਾ ਸਰ, ਹਟਾ ਦਿਆ ਨਾ, ਤੂੰ ਬਣਾ ਵੀਡੀਓ।
ਲੋ ਜੀ। ਨਾ ਕੀ ਤੂੰ ਵੀਡੀਓ ਹੀ ਬਣਾਉਂਦਾ ਤੂੰ?
ਹਾਂ, ਕੀ ਬੋਲੋ।
ਕਿਹੜੀ ਵੀਡੀਓ ਹੀ ਬਣਾਉਣਾ ਤੂੰ?
ਹੈਲੋ ਗਾਇਸ ਵੀਰੇ,
ਹਾਂਜੀ ਸੋਹਣਿਓ।
ਹੋਰ ਕੀ ਹਾਲ ਚਾਲ ਨੇ?
ਬਣਾ ਜਿਹੜੀ ਵੀਡੀਓ ਬਣਾਉਣੇ ਸੀ।
ਅਸੀਂ ਤਾਂ ਬਣਾਵਾਂਗਾ। ਹਾਂ, ਚੋਰ ਹੀ ਆ ਤੂੰ, ਪੱਕਾ ਚੋਰ ਆ ਯਾਰ। ਜਾ ਯਾਰ, ਇਹ ਕਿਹੜੀ ਗੱਲ ਕਰਦਾ ਬ్రో?
ਰੋਈ ਜਾਂਦੀਆਂ ਕੁੜੀਆਂ। ਕੱਲੀ ਵਸਾਈ ਪਈ ਆ।
ਅੱਛਾ ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਆ ਹੈਗਾ ਆਪਣਾ ਅੱਜ ਦਾ ਬਲੌਗ। ਤੇ ਮਿੱਤਰੋ, ਅੱਜ ਆਪਾਂ ਆਏ ਸੀ ਰਜਿੰਦਰਾ ਕਾਲਜ 'ਚ ਤੇ ਇੱਥੇ Youth Festival ਹੋ ਰਿਹਾ ਹੈਗਾ। ਤੇ ਮਿੱਤਰੋ, ਤੁਸੀਂ ਦੇਖ ਸਕਦੇ ਹੋ ਇਕੱਠ ਬਹੁਤ ਜ਼ਿਆਦਾ ਇੱਥੇ। ਤੇ ਆਪਣਾ ਪਹਿਲਾ ਦੂਜਾ ਬਲੌਗ ਹੀ ਹੈਗਾ। ਜੇ ਆਪਣੇ ਤੋਂ ਗਲਤ ਫਲਤ ਬੋਲਿਆ ਗਿਆ ਤਾਂ ਸਾਨੂੰ ਮਾਫ ਕਰ ਦਿਓ, ਕਿਉਂਕਿ ਸਾਨੂੰ ਬਣਾਉਣਾ ਨਹੀਂ ਆਉਂਦਾ ਬਲੌਗ ਹਜੇ। ਅਸੀਂ ਸਟਾਰਟਿੰਗ, ਬਾਕੀ ਮਿੱਤਰੋ ਅਸੀਂ ਸਟਾਰਟਿੰਗ ਕੀਤੀ ਆ। ਤੇ ਮਿੱਤਰੋ, ਹੁਣ ਤੂੰ ਬੋਲ।
ਸਾਡੇ ਵਲੌਗ ਦੇਖਣ ਲਈ ਸਾਡੇ ਨਾਲ ਜੁੜੇ ਰਹੋ ਤੇ ਸਾਨੂੰ ਕਰ ਲਓ ਚੈਨਲ ਤੇ ਸਬਸਕ੍ਰਾਈਬ। ਤੇ ਬਾਕੀ ਮਤਲਬ ਹੱਸਦੇ ਵਸਦੇ ਰਹੋ, ਚੜ੍ਹਦੀ ਸਕਲ ਪਾਈਪ ਕਰ ਦਿਓ ਬ్రో।
ਸ਼ੱਕਰ ਪਾਈ ਬੋਲ, ਸ਼ੱਕਰ ਪਾਈ ਬੋਲ।
ਤੇ ਬਾਕੀ ਹੱਸਦੇ ਖੇਡਦੇ ਰਹੋ, ਚੜ੍ਹਦੀ ਕਲਾ ਚ ਰਹੋ।
ਚੱਲ ਤੇ ਮਿੱਤਰੋ, ਤੁਸੀਂ ਆਪਣੇ ਬਲੌਗ ਨਾਲ ਜੁੜੇ ਰਹੋ, ਤੁਹਾਨੂੰ ਬਹੁਤ ਕੁਝ ਦਿਖਾਵਾਂਗੇ ਇੱਥੇ।
ਧੰਨਵਾਦ ਵੀਰ।
ਤੇ ਅਗਲੇ ਅਗਲੀ ਕਲਿੱਪ 'ਚ ਮਿਲਦੇ ਹਾਂ। ਚਲੋ ਮਿੱਤਰੋ, ਅਗਲੀ ਕਲਿੱਪ 'ਚ ਮਿਲਦੇ ਆਪਾਂ।
ਮਹਾਰਾਜਾ ਰਣਜੀਤ ਸਿੰਘ, ਸਰਦਾਰ ਸ਼ਾਮ ਸਿੰਘ,
ਤੇ ਮਿੱਤਰੋ, ਆਪਾਂ ਹੁਣ ਦੂਜੇ ਸਟੇਜ ਕੰਨੀ ਆ ਗਏ ਆ। ਇੱਥੇ ਵੀ ਬਹੁਤ ਜ਼ਿਆਦਾ ਇਕੱਠ ਆ ਮਿੱਤਰੋ।
ਸਰਦਾਰ
ਆਪਾਂ ਤੁਹਾਨੂੰ ਸਾਰਾ ਦਿਖਾ ਦਾਂਗੇ ਕਾਲਜ ਅੱਜ ਵਿੱਚੋਂ।
ਸਿੰਘ,
ਓ ਯਾਰ ਮਿੱਤਰੋ, ਆਪਾਂ ਉਧਰ ਮਾਹੌਲ ਮੂਲ ਦੇਖ ਲਿਆ, ਆਪਾਂ ਹੁਣ ਦੂਜੇ ਸਟੇਜ ਕੰਨੀ ਆ ਗਏ। ਤੇ ਮਿੱਤਰੋ, ਤੁਸੀਂ ਇੱਥੇ ਵੀ ਤੁਹਾਨੂੰ ਦਿਖਾਉਣਾਗਾ, ਚੈੱਕ ਕਰੋ ਮਾੜਾ ਜਿਹਾ ਤੁਸੀਂ।
ਇਹਦੇ ਨਾਲ ਹੀ ਸਾਡੇ
ਤੇ ਮਿੱਤਰੋ, ਆਪਾਂ ਹੁਣ ਦੂਜੇ ਸਟੇਜ ਕੰਨੀ ਆ ਗਏ ਆ। ਆਪਾਂ ਇੱਧਰ ਦੇਖਦੇ ਹਾਂ ਹੁਣ ਕੀ ਗੱਲਬਾਤ ਆ ਤੇ ਤੁਹਾਨੂੰ ਸਾਰਾ ਕਾਲਜ ਵੀ ਵਿਜ਼ਿਟ ਕਰਾਵਾਂਗੇ ਅੱਜ।
ਗਏ ਹਨ। ਇਹਦੇ ਨਾਲ
ਦੇਖ ਸਕਦੇ ਹੋ ਮਿੱਤਰੋ ਤੁਸੀਂ,
ਤਹਿ ਦਿਲੋਂ ਸਵਾਗਤ ਕਰਦੇ ਹਾਂ ਸਾਡੇ ਗੈਸਟ, ਸਾਡੇ ਰਿਟਾਇਰਡ ਪ੍ਰੋਫੈਸਰ ਸਾਹਿਬਾਨਾਂ ਨੇ,
ਆਪਾਂ ਹੁਣ ਦੂਜੇ ਸਟੇਜ ਕੰਨੀ ਆ ਚੁੱਕੇ ਆ। ਇੱਕ ਨਾ ਤੁਹਾਨੂੰ ਪਰਫਾਰਮੈਂਸ ਵੀ ਦਿਖਾਵਾਂਗੇ ਵਿੱਚ ਆਪਾਂ ਇਹਦੇ। ਦੇਖੋ ਮਿੱਤਰੋ,
ਪ੍ਰੋਫੈਸਰ ਸਾਹਿਬਾਨਾਂ ਦਾ ਅਸੀਂ ਬਹੁਤ ਧੰਨਵਾਦੀ ਹਾਂ ਸਰ, ਤੁਸੀਂ ਸਾਡੇ ਨੰਬਰ ਨੌ।
ਦੇਖ ਸਕਦੇ ਹੋ ਮਿੱਤਰੋ।
Thank you ਜੀ।
ਓ ਹਰਮਾਨ, ਕੀ ਹਾਲ ਆ ਬ్రో?
ਹੋਰ
ਵਧੀਆ ਵਧੀਆ, ਤੂੰ ਦੱਸ।
ਹੋਰ
ਮਿੱਤਰੋ, ਆਪਣਾ ਹਰਮਾਨ ਟੱਕਰ ਗਿਆ ਸੀਗਾ ਤੇ ਹੈਲੋ ਕਰਦੇ ਵੀਰੇ।
Hello, hello.
Hello guys,
Team team number ਨੌ ਹੈ ਸਰ ਜੀ, ਇਹ ਇਹ
ਹੈਂ
ਵਲੌਗ ਦੇ ਦਿਆ ਕਰੋ, ਬਹੁਤ ਵਧੀਆ ਹੁੰਦੇ ਆ ਆਪਣੇ ਭਰਾ ਦੇ ਵਲੌਗ।
ਪਹਿਲੀ ਟੀਮ ਪਰਫਾਰਮ ਕਰ ਰਹੀ ਹੈ ਬਾਰ ਗਾਇਨ।
ਤੇ ਮਿੱਤਰੋ, ਆਪਣਾ ਸਪੋਰਟ ਤੁਸੀਂ ਜ਼ਰੂਰ ਕਰਿਓ, ਠੀਕ ਹੈ ਨਾ?
ਹਾਂ
ਆਪਣਾ ਪਹਿਲਾ ਦੂਜਾ ਹੀ ਬਲੌਗ, ਆਪਾਂ ਨੂੰ ਬੜੀ ਅਕਲ ਵੀ ਨਹੀਂ ਬਣਾਉਣ ਬਣਾਉਣ ਦੀ।
ਹਾਂ, ਤੁਸੀਂ ਹੋ ਜਿਹੜੇ ਸਪੋਰਟ ਕਰੋਗੇ।
ਹਾਂ, ਤੁਸੀਂ ਹੋ ਜਿਹੜੇ ਸਪੋਰਟ ਕਰੋਗੇ। ਓਕੇ, ਧੰਨਵਾਦ।
ਚਲੋ ਓਕੇ ਕਰੋ।
ਆਪਣੀ ਪਰਫਾਰਮੈਂਸ ਕਦੋਂ ਆ?
ਪਰਫਾਰਮੈਂਸ ਆਪਣੀ ਤਿੰਨੇ ਦਿਨ ਹੋ ਗਈ।
ਹੋ ਗਈ? ਕੀ ਬਣਿਆ?
ਹਾਂ, ਬਸ ਅੱਜ ਰਿਜ਼ਲਟ, ਅੱਜ ਰਿਜ਼ਲਟ ਆ ਬਸ।
ਵਧੀਆ ਹੋਇਆ?
ਹਾਂ ਹਾਂ, ਅੱਜ ਰਿਜ਼ਲਟ ਦੱਸਣਗੇ।
Hello, hello,
okay,
ਰੱਬ ਤੈਨੂੰ ਤੰਦਰੁਸਤੀ ਬਖਸ਼ੇ, ਤੈਨੂੰ ਭੈਣ ਚੋਦ ਚੜ੍ਹਦੀ
hello.
thank you, thank you.
ਕਲਾ 'ਚ ਰੱਖੇ, ਤੇਰਾ ਪਰਫਾਰਮੈਂਸ ਮਤਲਬ ਕਿ ਉਹ ਹੋ ਜਾਵੇ, ਕੀ ਕਹਿੰਦੇ ਤੈਨੂੰ, ਤਰੱਕੀਆਂ ਬਖਸ਼ੇ।
ਤਰੱਕੀ ਬਖਸ਼ੇ।
ਤੁਸੀਂ ਮੈਨੂੰ ਪਤਾ ਤੁਸੀਂ ਬਹੁਤ ਸੋਹਣਾ ਕੀਤਾ ਹੋਊਗਾ।
ਚਲੋ ਮਿੱਤਰੋ, ਆਪਾਂ ਹੁਣ ਅਗਲੀ ਕਲਿੱਪ 'ਚ ਮਿਲਦੇ ਆਂਗੇ। ਹਾਂਜੀ ਮਿੱਤਰੋ, ਦੇਖ ਸਕਦੇ ਹੋ ਤੁਸੀਂ ਇਕੱਠ ਦੇਖੋ। ਤੇ ਮਿੱਤਰੋ, ਆਪਾਂ ਤਾਂ ਹੋ ਗਏ ਸਾਈਡ ਤੇ, ਆਪਾਂ ਸਾਈਡ ਸਾਈਡ ਵਿੱਚ ਜਾਈ ਜਾਂਦੇ ਸੀਗੇ ਬਲੌਗ ਕਰਕੇ, ਬਲੌਗ ਬਣਾਉਣਾ ਸੀਗਾ ਮਿੱਤਰੋ। ਬਾਕੀ ਤੁਸੀਂ ਬਲੌਗ ਹੁਣ ਆਪਣੇ ਨਾਲ ਬਣੇ ਰਹੋ, ਤੁਹਾਨੂੰ ਆਪਾਂ ਵਧੀਆ ਵਿਖਾਵਾਂਗੇ ਸਾਰਾ ਕੁਝ, ਗਲਤ ਮਲਤ ਚੀਜ਼ਾਂ ਨਹੀਂ ਦਿਖਾਉਂਦੇ। ਤੇ ਮਿੱਤਰੋ, ਦੇਖ ਲਓ ਤੁਸੀਂ Bathinda ਰਜਿੰਦਰਾ ਕਾਲਜ ਦੇਖ ਲਓ ਮਿੱਤਰੋ, ਚੈੱਕ ਆਊਟ। ਮਿੱਤਰੋ, ਦੇਖ ਲਓ ਤੁਸੀਂ, ਬਹੁਤ ਹੀ ਜ਼ਿਆਦਾ ਇਕੱਠ ਹੈਗਾ। ਤੇ ਬਾਕੀ ਤੁਸੀਂ ਦੇਖ ਲਓ। ਤੇ ਤੇ ਮਿੱਤਰੋ, ਆਪਣੇ ਯਾਰ ਦੋਸਤ ਮਿਲ ਗਏ ਆਪਾਂ ਨੂੰ। ਹੋਰ ਕੀ ਹਾਲ ਆ ਬਾਈ?
ਠੀਕ ਆ, ਵਧੀਆ।
ਹੋਰ ਕੀ ਹਾਲ ਆ? ਹੱਡ ਲੈ।
ਵਧੀਆ ਵਧੀਆ।
ਹੋਰ ਕੀ ਹਾਲ ਆ? ਕਿਵੇਂ ਬਾਈ?
ਵਧੀਆ ਬਾਈ। ਹੋਰ ਬਾਈ ਕਿਵੇਂ?
ਗਾਇਸ ਵੀਰੇ, ਆਪਾਂ ਨੂੰ ਆਪਣੇ ਫਰੈਂਡਸ ਮਿਲ ਗਏ ਸੀਗੇ, ਦੇਖੋ ਤੁਸੀਂ। ਤੇ ਆਪਣਾ ਹੁਣ ਆਪਾਂ ਘੁਮਾ ਫਿਰਾਂਗੇ ਤੇ ਆਪਾਂ ਤੁਹਾਨੂੰ ਸਾਰਾ ਕੁਝ ਦਿਖਾਵਾਂਗੇ, ਸਾਰਾ ਵਿਜ਼ਿਟ ਕਰਾਵਾਂਗੇ ਅੱਜ ਕਾਲਜ, ਠੀਕ ਆ? ਓਕੇ ਗਾਇਸ ਵੀਰੇ। ਹਾਂਜੀ ਮਿੱਤਰੋ, ਆਪਾਂ ਨੂੰ ਹੋਰ ਫਰੈਂਡਸ ਮਿਲ ਗਏ ਸੀ ਆਪਣੇ ਉੱਥੇ। ਹੈਲੋ ਕਰਦੇ ਬ੍ਰੋ, ਹੈਲੋ ਕਰ ਦੋ ਵੀਰੇ।
ਨਾ ਤੂੰ ਬਣਾ ਜਿਹੜੀ ਵੀਡੀਓ ਜੀ ਬਣਾਉਣਾ ਗਾ।
ਗਾਇਸ, ਆਪਣਾ ਭਰਾ ਇਹਨੂੰ ਫੋਲੋ ਕਰਦੇ ਆ। ਤੇ ਮਿੱਤਰੋ, ਆਪਾਂ ਤੁਹਾਨੂੰ ਦਿਖਾਵਾਂਗੇ ਸਾਰਾ ਕੁਝ। ਬਹੁਤ ਘੈਂਟ ਮਾਹੌਲ ਆ ਬਾਬੇ ਇੱਥੇ, ਬਹੁਤ ਘੈਂਟ ਮਾਹੌਲ ਬਣਿਆ ਪਿਆ।
ਆ ਜਾਓ, ਸਾਰਾ ਖੁੱਲਾ ਸੱਦਾ ਗਾ।
ਖੁੱਲਾ ਸੱਦਾ ਹਰੇ Bathinda ਏ ਨੂੰ, ਪਰ ਅੱਜ ਦਾ ਦਿਨ ਹੀ ਆ ਬ੍ਰੋ।
ਹਿੰਦੀ ਆਉਂਦੀ ਆ?
ਹਾਂ, ਅੱਜ ਕਿਉਂਕਿ ਬਲੌਗ ਬਲੌਗ ਆਪਣਾ ਕੱਲ ਪਰਸੋਂ ਨੂੰ ਪਊਗਾ ਤੇ ਉਹ ਤਾਂ ਸਾਰਾ ਕੁਝ ਨਿਬੜ ਜੂਗਾ।
ਹਿੰਦੀ ਆਉਂਦੀ ਆ? ਹਿੰਦੀ ਆਉਂਦੀ ਆ?
ਤੇ ਮਿੱਤਰੋ, ਆਪਣਾ ਇੱਕ ਹੋਰ ਫਰੈਂਡਸ ਆ ਗਿਆ।
ਦੱਸ।
Hello friends.
ਜੰਟਾ ਬ్రో, ਜੰਟਾ ਬ్రో, ਜੰਟਾ। ਕੀ ਹਾਲ ਆ ਬ੍ਰੋ?
ਵਧੀਆ ਵਧੀਆ। ਤੇ ਮਿੱਤਰੋ, ਆਪਣਾ ਬਹੁਤ ਜੀ ਲੱਗਿਆ ਪਿਆ ਇੱਥੇ ਨਜ਼ਾਰਾ ਆਇਆ ਆਪਣਾ ਮਨੋਰੰਜਨ। ਤੇ ਮਿੱਤਰੋ, ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਸਬਸਕ੍ਰਾਈਬ ਕਰ ਲਓ ਆਪਣੇ ਚੈਨਲ ਨੂੰ। ਇੱਕ ਲਾਈਕ ਕਰ ਦਿਓ, ਇੱਕ ਸ਼ੇਅਰ ਕਰ ਦਿਓ, ਇੱਕ ਕਮੈਂਟ ਕਰ ਦਿਓ, ਸੋਹਣਾ ਜਿਹਾ ਕਮੈਂਟ ਕਰ ਦਿਓ ਤੇ ਆਪਾਂ ਨੂੰ ਮੋਟੀਵੇਸ਼ਨ ਮਿਲਦੀ ਰਹੇ ਤੁਹਾਡੇ ਤੋਂ। ਮਤਲਬ ਮਿੱਤਰੋ, ਆਪਾਂ ਕਾਲਜ ਦੀ ਦੂਜੀ ਸਾਈਡ ਤੇ ਆਗੇ ਤੇ ਆਪਾਂ ਹੁਣ ਮਿੱਤਰੋ ਕਾਲਜ ਘੁੰਮਦੇ ਫਿਰਦੇ ਆਗੇ, ਕਿਉਂਕਿ ਪਹਿਲੀ ਵਾਰੀ ਆਏ ਆਪਾਂ ਇਹ ਕਾਲਜ 'ਚ। ਆਪਾਂ ਪਹਿਲੇ ਪਹਿਲਾਂ ਕਿਤੇ ਆਏ ਨਹੀਂਗੇ, ਇੱਕ ਦਿਨ ਬਸ ਪਹਿਲਾਂ ਆਏ ਸੀਗੇ ਆ, ਦੂਜੀ ਕੁ ਵਾਰੀ ਆ ਸ਼ਾਇਦ, ਹਾਂ ਦੂਜੀ ਵਾਰੀ ਆਏ ਆਪਾਂ। ਤੇ ਮਿੱਤਰੋ, ਤੁਸੀਂ ਦੇਖ ਸਕਦੇ ਹੋ, ਆਪਾਂ ਹੁਣ ਦੂਜੇ ਸਾਈਡ ਤੇ ਆਏ ਕਾਲਜ ਦੇ। ਤੁਹਾਨੂੰ ਸਾਰਾ ਕਾਲਜ ਵਿਜ਼ਿਟ ਕਰਾਵਾਂਗੇ ਆਪਾਂ। ਮਿੱਤਰੋ, ਸਿਕਿਉਰਿਟੀ ਬਹੁਤ ਜ਼ਿਆਦਾ ਆ ਇੱਥੇ ਕੱਲ, ਕਿਉਂਕਿ ਲੜਾਈ ਜੀ ਕਰਕੇ, ਤੇ ਅੱਜ ਸਿਕਿਉਰਿਟੀ ਬਹੁਤ ਜ਼ਿਆਦਾ ਹੋਈ ਪਈ ਆ ਇੱਥੇ। ਤੇ ਵਧੀਆ ਕੀਤਾ ਚੱਲ ਸਿਕਿਉਰਿਟੀ ਲਾਤੀ ਕਾਲਜ ਵਾਲਿਆਂ ਨੇ, ਕੋਈ ਗਲਤ ਉਹ ਨਹੀਂ ਹੁੰਦਾ ਵਾ। ਤੇ ਬਾਕੀ ਮਿੱਤਰੋ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਦਿਖਾਉਣਾ ਤੁਹਾਨੂੰ ਅੱਗੇ ਚੱਲ ਕੇ। ਤੇ ਮਿੱਤਰੋ, ਆਪਾਂ ਨੂੰ ਬਲੌਗ ਆਪਣਾ ਪਹਿਲਾ, ਦੂਜੀ ਆਪਾਂ ਨੂੰ ਬੋਲਣਾ ਬੋਲਣਾ ਘੱਟ ਹੀ ਆਉਂਦਾ, ਤੇ ਬਾਕੀ ਤੁਸੀਂ ਮੈਨੇਜ ਕਰ ਲਓ ਇਹਨਾਂ ਕੁ ਤੁਸੀਂ। ਤੇ ਮਿੱਤਰੋ, ਦੇਖੋ ਤੁਸੀਂ, ਮਾਹੌਲ ਬਹੁਤ ਘੈਂਟ ਬਣਿਆ ਪਿਆ ਇੱਥੇ ਅੱਜ ਮਾਹੌਲ ਮਾਹੌਲ। ਤੇ ਮਿੱਤਰੋ, ਆਪਾਂ ਪਹਿਲਾਂ ਬਲੌਗ ਸਟਾਰਟ ਕਰਨਾ ਭੁੱਲ ਗਏ ਸੀਗੇ, ਤੜਕੇ ਸਟਾਰਟ ਕਰਨਾ ਸੀਗਾ, ਕਿਉਂਕਿ ਕਾਹਲੀ ਕਾਹਲੀ ਚ ਮੈਂ ਬਹੁਤ ਜ਼ਿਆਦਾ ਘਰੇ ਲੇਟ ਹੋ ਗਿਆ ਸੀ, ਤਾਂ ਕਰਕੇ ਬਲੌਗ ਆਪਣੇ ਤੋਂ ਸਟਾਰਟ ਨਹੀਂ ਹੋਇਆ। ਤੇ ਮਿੱਤਰੋ, ਆਪਾਂ ਹੁਣ ਬਲੌਗ ਸਟਾਰਟ ਕਰਤਾ ਆ ਤੇ ਆਪਣੇ ਬਲੌਗ ਨੂੰ ਤੁਸੀਂ ਪੂਰੀ ਫੁੱਲ ਸਪੋਰਟ ਕਰਨੀ ਹੈਗੀ ਤੇ ਬਾਕੀ ਆਪਾਂ ਤੁਹਾਨੂੰ ਕਾਲਜ ਵਿਜ਼ਿਟ ਕਰਾ ਦਾਂਗੇ ਅੱਜ। ਹੋਰ ਬਾਈ, ਕੀ ਹਾਲ ਨੇ? ਕਿੱਥੋਂ ਤੁਸੀਂ ਬਾਈ? ਅੱਛਾ, ਤੁਸੀਂ ਇੱਥੇ ਹੀ ਕਾਲਜ ਲੱਗੇ ਹੋਏ ਹੈ?
ਇਹਦਾ ਇੰਟਰਵਿਊ ਲੈ ਯਾਰ, ਆ ਮੇਨ ਬੰਦਾ।
ਹੋਰ ਹੋਰ ਬਾਈ, ਕੀ ਹਾਲ ਨੇ?
ਵਧੀਆ ਬਾਈ, ਵਧੀਆ। ਹੋਰ ਸੈੱਟ?
ਆ ਕਹਿੰਦਾ ਮੈਂ ਇੰਟਰਵਿਊ ਲੈ ਕੇ ਆਂਦਾ। ਹੋਰ ਕੀ ਹਾਲ ਚਾਲ ਆ ਬਾਈ?
ਵਧੀਆ ਬਾਈ, ਵਧੀਆ।
ਤੁਸੀਂ ਇਹੀ ਕਾਲਜ 'ਚ ਪੜ੍ਹਦੇ ਹੋ?
ਹਾਂ ਹਾਂ ਬਾਈ।
ਮਿੱਤਰੋ, ਅਸੀਂ ਤਾਂ ਬਾਹਰੋਂ ਆਏ ਆ, ਅਸੀਂ ਤਾਂ ਡੀਏਵੀ ਕਾਲਜ ਦੇ ਆ ਤੇ ਅਸੀਂ ਤਾਂ ਕਾਲਜ ਘੁੰਮਣ ਆਏ ਸੀ।
ਠੀਕ ਹੈ ਬਾਈ।
ਚੱਲ ਮੈਂ ਕਿਹਾ Youth Festival ਦੇਖ ਲੈ, ਨਾਲੇ ਬਲੌਗ ਬਲੂਗ ਬਣਾ ਲਿਆ ਮੈਂ ਕਿਹਾ ਆਪਾਂ। ਤੇ ਤੇ ਬਾਕੀ ਬਾਈ ਯਾਰ ਤੁਹਾਨੂੰ ਦੱਸਣਗੇ ਕਾਲਜ ਦਾ ਕੀ ਮਾਹੌਲ ਆ। ਬਾਕੀ ਦੱਸੋ ਬਾਈ।
ਠੀਕ ਹੈ ਬਾਈ, ਮਾਲ ਜਾ ਮਾਹੌਲ ਤਾਂ ਪੂਰਾ ਬੇਬੀ ਆ ਬਾਈ,
ਹੂੰ ਇਹ ਵੀ ਹੋਇਆ ਪਿਆ ਮਾਹੌਲ। ਠੀਕ ਆ, ਠੀਕ।
ਖਿੜਿਆ ਪਿਆ ਮਾਲ। ਓਏ ਮੇਰੀ ਗੱਲ ਸੁਣ।
ਮਿੱਤਰੋ, ਆਪਾਂ ਨੂੰ ਗੱਲ ਬਹੁਤ ਜ਼ਿਆਦਾ ਘੱਟ ਔੜਦੀ ਹੈਗੀ ਤੇ ਬਾਕੀ ਤੁਸੀਂ ਮਿਹਨਤ ਕਰ ਲਓ ਇੰਨਾ ਕਿ ਯਾਰ, ਕਿਉਂਕਿ ਬਹੁਤ ਤੁਸੀਂ ਸਮਝ ਹੀ ਸਕਦੇ ਹੋ। ਆਪਾਂ ਪਹਿਲੀ ਪਹਿ- ਪਹਿਲਾ ਦੂਜਾ ਬਲੌਗ ਹੌਲੀ ਹੌਲੀ, ਹਾਂ, ਹੌਲੀ ਹੌਲੀ ਸੁਧਰ ਜਾਂਗੇ, ਸਾਨੂੰ ਮਤਲਬ ਕਿ ਬੋਲਣਾ ਚੱਲਣਾ ਆ ਜਾਊਗਾ, ਹਨਾ।
ਹੌਲੀ ਹੌਲੀ ਅਸੀਂ ਹੌਲੀ ਹੌਲੀ ਅਸੀਂ ਐਕਸਪੈਂਸਿਵ ਹੋਵਾਂਗੇ ਤੇ ਬਾਕੀ ਤੁਸੀਂ ਆਪੇ ਐਡਜਸਟ ਕਰ ਲਓ।
ਬਾਕੀ ਤੁਸੀਂ ਐਡਜਸਟ ਕਰ ਲਓ, ਬਾਕੀ ਤੁਹਾਨੂੰ ਪਤਾ ਹੀ ਆ। ਹੋਰ ਬਾਈ, ਕੀ ਹਾਲ ਨੇ?
ਠੀਕ ਆ, ਠੀਕ ਆ ਬਾਈ ਯਾਰ।
ਬਾਈ, ਬਲੌਗ ਬਣਾਈ ਜਾਂਦੇ ਆ ਯਾਰ।
ਬਣਾਓ ਜੀ, ਬਣਾਓ।
ਹੋਰ ਕੀ ਹਾਲ ਚਾਲ ਨੇ?
ਠੀਕ ਆ, ਠੀਕ ਆ, ਵਧੀਆ ਬਾਈ।
ਧੁੱਪੇ ਲਿਆ ਬਈ, ਐ ਕਾਲੇ ਹੁੰਦੇ।
ਹੋਰ ਆਹੀ ਕਾਲਜ ਨੇ ਬਈ ਤੁਸੀਂ?
ਨਹੀਂ, ਇਹ ਤਾਂ ਬਾਹਰੋਂ ਸੱਦੇ ਹੋਏ ਆ, ਤੂੰ ਹੋਰ
ਹਾਂ ਬਾਈ,
ਠੀਕ ਆ, ਠੀਕ ਆ। ਤੇ ਬਾਕੀ ਬਈ ਤੁਸੀਂ ਕਾਲਜ ਦਾ ਮਾਹੌਲ ਦੱਸੋ ਮਾੜਾ ਜਿਹਾ, ਕਿਵੇਂ ਆ?
ਮਾਹੌਲ ਸਾਡੇ ਲਈ ਤਾਂ ਇੱਕ ਨੰਬਰ ਹੈ, ਇਹਨਾਂ ਲਈ ਪਤਾ ਨਹੀਂ।
ਠੀਕ ਆ, ਠੀਕ ਆ।
ਇੱਕ ਨੰਬਰ ਆ ਬਾਈ ਸਾਡੇ ਲਈ ਵੀ ਜਮਾ।
ਇੱਕ ਨੰਬਰ ਆ। ਹੋਰ ਠੀਕ ਆ ਬਈ?
ਹਾਂ, ਵਧੀਆ ਬਾਈ।
ਚਲੋ ਮਿਲਦੇ ਆ, ਠੀਕ ਆ ਬਈ।
ਓਕੇ ਓਕੇ ਬਾਈ, ਹੋਰ ਕੋਈ ਸੇਵਾ?
ਪੁੱਛ ਲੈ ਗੱਲਬਾਤ ਵੀ ਹੋਰ।
ਹੋਰ ਕੀ ਗੱਲ, ਹੋਰ ਕੋਈ ਗੱਲਬਾਤ ਸੁਣਾਓ ਤੁਸੀਂ।
ਹੋਰ ਕੋਈ ਸੇਵਾ ਬਈ, ਰੋਟੀ ਪਾਣੀ ਦੀ?
ਪੁੱਛੋ ਯਾਰ ਤੁਸੀਂ, ਵੀਰ ਦੱਸਾਂਗੇ ਅਸੀਂ ਝਾਕ ਓਏ ਮੇਰਾ ਭਰਾ।
ਚੱਲ ਕੀ ਪੁੱਛ ਕੇ ਦੱਸ ਓਏ।
ਹੋਰ ਰੋਟੀ ਪਾਣੀ ਦੀ ਸੇਵਾ ਦੱਸੋ ਬਾਈ ਕੋਈ ਵੀ।
ਬਸ ਬਈ, ਬਹੁਤ ਧੰਨਵਾਦ ਤੁਹਾਡਾ। ਤੇ
ਆਇਓ, ਉਧਰ ਨਹੀਂ ਲੱਗੀਆਂ ਸਟਾਲਾਂ, ਕੋਈ ਬ੍ਰੈਡ ਪਕੌੜਾ, ਚਾਹ ਕੌਫੀ ਕੋਈ, ਆਇਓ।
ਨਾ ਨਾ, ਬਸ ਬਈ, ਬਹੁਤ ਬਹੁਤ ਬਸ ਬਸ ਬਈ।
ਆ ਬਾਈ, ਬੰਦੇ ਅੱਖਾਂ ਲਗਾ ਦੀ ਨੇੜੇ ਕਰ। ਆ ਨਹੀਂ ਯਾਰ, ਉਹ ਭਗਾਈ ਮਰੀ ਜਾਂਦਾ।
ਬਾਈ ਦਾ ਵੀ ਉਹ ਪੁੱਛ ਲਓ ਮਾੜਾ ਜਿਹਾ ਕਿਹੜਾ ਚੈਨਲ ਤੇ ਸਾਨੂੰ ਸਬਸਕ੍ਰਾਈਬ ਕਰਾ ਦਿਓ ਮਾੜਾ ਬਾਈ।
ਬਾਈ, ਆਪਣਾ ਚੈਨਲ ਤਾਂ ਆਪਣਾ ਤੁਹਾਨੂੰ ਦੱਸ ਦਾਂਗਾ, ਆਪਾਂ ਪਹਿਲੇ ਹੀ ਬਲੌਗ ਬਣਾਈ ਨਾ, ਪਤਾ ਨਹੀਂ ਦੂਜਾ ਆਪਣਾ।
ਮੈਂ ਭੋਲੀ ਗੱਲ ਮੂੰਹ ਕੱਲ ਜਾ ਪਾਉਣਾ।
ਤੇ ਆਪਣੇ ਤਿੰਨ ਕੁ ਸਬਸਕ੍ਰਾਈਬਰ ਆ YouTube ਤੇ, ਠੀਕ ਆ।
ਕੱਲ ਵੀ ਬਣਾਇਆ ਸੀ ਉਸਤਾਦ,
ਨਾ ਨਾ, ਕੱਲ ਨਹੀਂ ਬਣਾਇਆ, ਕੱਲ ਗੋਲੀ ਚੱਲ ਗਈ ਨਾ, ਤਾਂ ਕਰਕੇ ਨਹੀਂ ਬਣਾਇਆ।
ਕੱਲ ਨਹੀਂ, ਕੱਲ ਹੈ ਨਹੀਂ, ਕੱਲ ਅਸੀਂ ਆਏ ਨਹੀਂ ਸੀਗੇ। ਤੇ ਆਪਣੇ ਤਿੰਨ ਕੁ ਸਬਸਕ੍ਰਾਈਬਰ ਹੈਗੇ ਉਹ ਤੇ ਤੇ ਆਪਾਂ ਨੂੰ ਸਪੋਰਟ ਕਰਨਗੇ। ਹੁਣ ਆਪਾਂ ਬਲੌਗ ਪਾਵਾਂਗੇ ਜਿਵੇਂ ਜਿਵੇਂ ਪਾਵਾਂਗੇ, ਹਨਾ। ਤੇ ਇੰਸਟਾ ਤੇ ਵੀ ਪਾਉਣਾ ਹੁਣ, ਬਾਕੀ ਤੁਹਾਡੇ ਕੋਲ ਵੀਡੀਓ ਆਈ ਹੋਈ ਇੱਕ ਨਾ ਅੱਧੀ ਦਾ।
ਇੰਸਟਾ ਤੇ ਪਾਉਣਾ ਉਹਨਾਂ? ਲੈ ਆਈਡੀ ਦੇ, ਮੈਂ ਦੇਖ ਹੀ ਲੈਣਾ ਕੀ ਆ।
ਹੂੰ
ਹੁਣੀ ਪਾ ਦੇ, ਮੈਂ ਦੇਖ ਲਾ ਉਹਦਾ ਮੂੰਹ ਮੇਰਾ ਗੋਰਾ ਕਿ ਕਾਲਾ ਆ।
ਹਾਂ ਹਾਂ। ਮਿੱਤਰ, ਆਪਾਂ ਨੂੰ ਆਪਣੇ ਫਰੈਂਡਸ ਮਿਲ ਗਏ ਸੀ, ਹੋਰ ਆਪਣੀ ਯਾਰੀ ਦੋਸਤੀ ਪੈ ਗਈ ਮੁੰਡਿਆਂ ਨਾਲ। ਠੀਕ ਆ,
ਠੀਕ ਆ ਮੁੰਡੇ, ਹੋਰ ਇਹਨੂੰ ਕਰ ਲਓ, ਸਬਸਕ੍ਰਾਈਬ ਕਰ ਲਓ ਇਹਨੂੰ।
ਸਬਸਕ੍ਰਾਈਬ ਕਰ ਲਓ।
ਫੋਲੋ ਕਰ ਲਓ ਬਾਈ ਆਪਣੇ ਮੁੰਡੇ ਨੂੰ ਇਹਨੂੰ।
ਹਾਂ।
ਬੰਦਾ ਚੰਗਾ ਇਹ,
ਮੁੰਡੇ ਨੂੰ ਭੈਣ ਚੋਦ ਹਿੱਸਾ ਪਾਇਆ, ਬੰਦਾ ਤਾਂ ਚੰਗਾ ਹੈ।
ਹੂੰ
ਬੰਦਾ ਚੰਗਾ, ਇਹਨੂੰ ਫੋਲੋ ਕਰੋ ਨਾਲੇ ਲਾਈਕ ਕਰੋ ਯਾਰ।
ਹਾਂ,
ਸੋਹਣਾ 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 ਸੁਨੱਖਾ ਚੋਬਰਾ। ਓਕੇ, ਠੀਕ ਆ ਬਹੁਤ ਚੰਗਾ।
ਠੀਕ ਆ ਨਾ। ਇੱਕ ਮਿੰਟ, ਆਹ ਕਿੱਡਾ ਭਾਈ
ਹਾਏ ਬੀਬੀ ਕਾਂਗੇ ਵਾਲਾ।
ਤੇ ਮਿੱਤਰੋ, ਆਪਾਂ ਹੁਣ ਦੂਜੇ ਪਾਸੇ ਆ ਗਏ ਆ ਕਾਲਜ ਦੇ। ਤੇ ਮਿੱਤਰੋ, ਆਪਣੇ ਫਰੈਂਡਸ ਹੋਰ ਵੀ ਖੜੇ ਆ ਇੱਥੇ। ਹੋਰ ਕੀ ਹਾਲ ਚਾਲ ਆ ਬ్రో?
ਓਏ ਹਾਂਜੀ, ਕੀ ਹਾਲ ਚਾਲ ਨੇ ਗੁਰਗਿਆਨੀ?
ਕਿਵੇਂ ਆ ਬਾਈ?
ਬਲੌਗਰ ਹੈ ਬਾਈ ਆਪਣਾ।
ਬਲੌਗਰ ਬੋਲੋ ਬਾਈ ਕੁਛ, ਬੋਲੋ ਕੁਛ, ਬੋਲਣਾ ਨਾ, ਐ ਨਾ ਕਰ ਸਾਡੇ ਨਾਲ, ਐ ਨਾ ਕਰ, ਸੰਗਣਾ ਸੰਗਣਾ।
ਇਹ ਦੇਖ, ਚਸ਼ਮਾ ਹਟਾਈਏ ਨਾ ਸਰ।
ਹਾਂ, ਚਸ਼ਮਾ ਹਟਾਈਏ ਨਾ ਸਰ, ਹਟਾ ਦਿਆ ਨਾ। ਤੂੰ ਬਣਾ ਵੀਡੀਓ।
ਨਾ ਕੀ ਤੂੰ ਵੀਡੀਓ ਹੀ ਬਣਾਉਂਦਾ ਤੂੰ?
ਹਾਂ, ਕੀ ਬੋਲੋ।
ਕਿਹੜੀ ਵੀਡੀਓ ਹੀ ਬਣਾਉਣਾ ਤੂੰ? ਨਾ ਤੂੰ ਬਣਾ ਯਾਰ, ਕਰ ਚਲਾ, ਕੀ ਬਣਾਉਣਾ ਯਾਰ।
ਮਿੱਤਰੋ, ਆਪਣੇ ਫਰੈਂਡਸ ਹੋਰ ਵੀ ਮਿਲ ਗਏ ਸੀ।
ਇਹ ਬਾਈ ਭੈਣ
ਕੋਈ ਨਾ, ਆਪਾਂ ਉਹ ਕਰ ਦਾਂਗੇ, ਟੂੰ ਲਾ ਦਾਂਗੇ, ਠੀਕ ਆਪਾਂ ਕੱਟ ਦਾਂਗੇ ਟੂੰ।
ਤੂੰ
ਤੇ ਹੋਰ ਕੀ ਹਾਲ ਚਾਲ ਆ ਬ్రో?
ਵਧੀਆ ਬਾਈ, ਤੁਸੀਂ ਸੁਣਾਓ?
ਸੱਟਾਂ ਬਸ ਯਾਰ, ਤੁਰੇ ਫਿਰਦੇ ਆ, ਬਸ ਚੱਲੀ ਜਾਂਦੇ ਆਪਾਂ।
ਵਧੀਆ। ਕਿੰਨੀ ਦੇਰ ਹੋ ਗਈ ਬਣਾਉਂਦੇ?
ਮਹੀਨਾ ਕੀ ਹੋਇਆ, ਆਪਾਂ ਇਹਦਾ ਇੰਸਟਾਗ੍ਰਾਮ ਤੇ ਲੱਗੇ ਹੋਏ ਆਂਗੇ।
ਸਾਰੇ ਬੰਦਿਆਂ ਨੂੰ ਕਹਿ ਦੇ ਆਪਾਂ ਨੂੰ ਸਬਸਕ੍ਰਾਈਬ ਕਰ ਲੈਣ।
ਤੇ
ਰੱਬ ਕਰਕੇ ਸਾਰਿਆਂ ਤੁਹਾਨੂੰ ਤਰੱਕੀ ਬਖਸ਼ੇ ਰੱਬ।
ਹਾਂ, ਬਹੁਤ ਬਹੁਤ ਧੰਨਵਾਦ ਤੁਹਾਡਾ ਬ్రో।
ਤਰੱਕੀ ਬਸ।
ਸਾਰੇ ਆਪਾਂ ਨੂੰ ਸਪੋਰਟ ਹੀ ਕਰਦੇ ਆ ਯਾਰ। ਆਪਾਂ ਇਹ ਗਲਤ ਕੰਟੈਂਟ ਨਹੀਂ ਪਾਉਂਦੇ ਹਨਾ, ਤੇ ਜੇ ਆਪਾਂ ਗਲਤ ਕੰਟੈਂਟ ਪਾਵਾਂਗੇ, ਆਪਣੇ ਚਪੇੜੇ ਵੀ ਪੈਣਗੇ ਬ్రో।
ਹਾਂ, ਸਹੀ ਗੱਲ।
ਤੇ ਇਸ ਕਰਕੇ ਆਪਾਂ ਗਲਤ ਕੰਟੈਂਟ ਪਾ ਨਹੀਂ ਰਹੇਗੇ ਤੇ ਆਪਾਂ ਵਧੀਆ ਕੰਟੈਂਟ ਹੀ ਪਾਵਾਂਗੇ। ਤੇ ਬਾਕੀ ਮਿੱਤਰੋ, ਤੁਸੀਂ ਦੇਖ ਸਕਦੇ ਹੋ ਕਾਲਜ ਦਾ ਮਾਹੌਲ, ਤੇ ਮਾਹੌਲ ਪੂਰਾ ਬੇਬੀ ਹੋਇਆ ਪਿਆ ਗਾ। ਤੇ ਆਪਾਂ ਤੁਹਾਨੂੰ ਹੋਰਾਂ ਨੂੰ ਵੀ ਮਿਲਾਵਾਂਗੇ, ਹੋਰ ਯਾਰ ਦੋਸਤ ਆਪਣੇ ਮਿਲ ਜਾਣਗੇ ਆਪਾਂ ਨੂੰ, ਸਾਰਿਆਂ ਨੂੰ ਮਿਲਵਾਵਾਂਗੇ ਬ్రో ਆਪਾਂ। ਤੇ ਅੱਗੇ ਚੱਲੀਏ ਹੁਣ ਆਪਾਂ ਦਮਣੀ ਬ్రో।
ਅੱਗੇ ਚੱਲ।
ਠੀਕ ਆ ਬਾਈ, ਬਹੁਤ ਵਧੀਆ ਲੱਗਾ ਤੁਹਾਨੂੰ ਮਿਲ ਕੇ ਸਾਡਾ। ਠੀਕ ਆ ਬਾਈ, ਪਾ ਦਈਏ ਆਪਾਂ ਵੀਡੀਓ, ਕੋਈ ਚੱਕਰ ਤਾਂ ਨਹੀਂ? ਚੱਕਰ ਤਾਂ ਨਹੀਂ?
ਹਾਂ, ਜਾਣ ਦੋ।
ਪਾ ਦਈਏ ਬ్రో।
ਹੈ ਭੈਣ ਦਰ ਬੰਦ ਨਹੀਂ ਲੈਣਾ, ਉਹ ਬਾਹਰ ਨਹੀਂ।
ਮਿੱਤਰੋ, ਦੇਖ ਲਓ ਤੁਸੀਂ, ਸਿਰਾ ਹੋਇਆ ਪਿਆ ਕੰਮ, ਸਿਰਾ। ਮਾਹੌਲ ਬਹੁਤ ਘੈਂਟ ਬਣਿਆ ਪਿਆ ਬਾਬੇ।
ਨੰਬਰ ਟੀਮ ਪਰਫਾਰਮ ਕਰ ਰਹੀ ਹੈ।
ਆ ਆਪਾਂ ਹੁਣ ਆਪਾਂ ਹੁਣ ਆਪਾਂ ਉਹ ਤੇ ਚੱਲਦੇ ਹਾਂ, ਹੁਣ ਆਪਾਂ ਸਾਰਾ ਪਰਫਾਰਮੈਂਸ ਦਿਖਾਵਾਂਗੇ ਇੱਕ ਨੱਦੀ।
ਚਿੱਲ ਦਾ ਇਹ ਮਾਹੌਲ ਆ, ਚਿੱਲ ਦਾ ਇਹ ਬਣਿਆ ਮਾਹੌਲ ਵਧੀਆ।
ਸਾਰੇ ਕਾਲਜਸ ਜੋ ਪਾਰਟਿਸਿਪੇਟ ਕਰ ਰਹੇ ਹੈ ਟ੍ਰੈਡੀਸ਼ਨਲੀ ਵਿੱਚ, ਅਸੀਂ ਸੀਕੁਐਂਸ ਅਨਾਉਂਸ ਕਰਦੇ ਰਵਾਂਗੇ।
ਵੀ ਮਿੱਤਰੋ, ਆਪਾਂ ਉਹ ਉੱਥੇ ਚੱਲ ਕੇ ਬਹਿੰਨੇ ਆਗੇ, ਹੁਣ ਤੁਹਾਨੂੰ ਸਾਰਾ ਪਰਫਾਰਮੈਂਸ ਪਰਫਾਰਮੈਂਸ ਦਿਖਾਉਣੇ ਅੱਜ।
ਪਲੀਜ਼ ਪਰਸਨਲੀ ਇੱਥੇ ਆ ਕੇ ਸਾਨੂੰ ਨਾ ਪੁੱਛਿਆ ਜਾਵੇ ਦਾ ਸੀਕੁਐਂਸ।
ਤੇ ਬਹਿ ਬ్రో,
ਸਪੈਸ਼ਲੀ ਅਸੀਂ ਰਿਕੁਐਸਟ ਕਰਦੇ ਹਾਂ ਜੀ, ਇੰਚਾਰਜ ਸਾਹਿਬਾਨ ਆ ਕੇ ਪੁੱਛ ਲੈਣ। ਬੱਚੇ
ਇੱਕ ਨੱਦੀ ਤੁਹਾਨੂੰ ਮਿੱਤਰੋ ਪਰਫਾਰਮ ਪਰਫਾਰਮੈਂਸ ਵੀ ਦਿਖਾਵਾਂਗੇ, ਠੀਕ ਆ?
Thank you ਜੀ।
ਚਲੋ ਮਿੱਤਰੋ, ਪਰਫਾਰਮੈਂਸ ਚੱਲ ਪੈਂਦਾ, ਆਪਾਂ ਤੁਹਾਨੂੰ ਦਿਖਾਉਣੇ ਆ, ਠੀਕ ਆ?
ਐਂਡ ਇਹਦੇ ਨਾਲ ਹੀ ਅਸੀਂ ਰਿਕੁਐਸਟ।
ਮਿੱਤਰੋ, ਪਰਫਾਰਮੈਂਸ ਚੱਲ ਪਈ ਇੱਕ ਹੋਰ, ਤੇ ਆਪਾਂ ਤੁਹਾਨੂੰ ਦਿਖਾਉਣੇ ਆ।
ਐਕਟੀਵਿਟੀ।
ਮਿੱਤਰੋ, ਬਹੁਤ ਵਧੀਆ।
ਮਿੱਤਰ, ਆਪਣੇ ਇੱਕ ਹੋਰ ਫਰੈਂਡਸ ਮਿਲ ਗਏ ਸੀ ਆਪਾਂ ਨੂੰ। ਹੈਲੋ ਗਾਇਸ ਵੀਰੇ,
ਹਾਂਜੀ ਸੋਹਣਿਓ, ਬਣਾ ਜਿਹੜੀ ਵੀਡੀਓ ਬਣਾਉਂਦੇ ਸੀ।
ਹੋਰ ਕੀ ਹਾਲ ਚਾਲ ਨੇ? ਅਸੀਂ ਤਾਂ ਬਣਾਵਾਂ। ਹਾਂ, ਚੋਰ ਹੀ ਆ ਤੂੰ, ਪੱਕਾ ਚੋਰ ਆ ਯਾਰ। ਜਾ ਯਾਰ, ਇਹ ਕਿਹੜੀ ਗੱਲ ਕਰਦਾ ਬ్రో? ਇੱਧਰ ਚੱਲ ਫੜਾ, ਇੱਧਰ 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 ਤਾਂ ਦੇਖ, ਇੱਧਰ ਚੱਲਦੇ ਆ।
ਫੜੋ ਫੜੋ ਇਹਨੂੰ, ਜੱਫਾ ਲਾਓ।
ਉਧਰ ਬ్రో ਅਸੀਂ ਦੇਖ ਆਏ, ਉਧਰ ਚੱਲੀ ਜਾਂਦਾ ਇਹ।
ਕੀ ਚੱਲੀ ਜਾਂਦਾ ਉਧਰ?
ਕੀ ਚੱਲੀ ਜਾਂਦਾ ਨਾ?
ਉਧਰ ਚੱਲੀ ਜਾਂਦਾ ਨਿਊ ਐਕਟੀਵਿਟੀ ਅੱਜ ਦਾ ਵਾ,
ਐਕਟੀਵਿਟੀ ਚੱਲੀ ਜਾਂਦੀ ਉਧਰ। ਬਸ ਉਧਰ ਦੇਖ ਆਏ, ਇੱਧਰ ਚੱਲਦੇ ਆ, ਇੱਧਰ ਵੱਧ ਘੈਂਟ ਕੰਮ।
ਢਾਡੀ ਜਥਾ ਚੱਲੀ ਜਾਂਦਾ ਉਧਰ ਢਾਡੀ।
ਚੱਲ ਠੀਕ ਆ ਫਿਰ, ਤੂੰ ਜਾ ਯਾਰ, ਚੰਗਾ ਮਿਲਦੇ ਚੰਗਾ ਤੈਨੂੰ। ਓਕੇ ਗਾਇਸ ਵੀਰੇ।
ਓਏ
ਮਿੱਤਰ, ਆਪਣੇ ਫਰੈਂਡਸ ਆਪਣੇ ਬਹੁਤ ਜ਼ਿਆਦਾ ਮਿਲ ਗਏ ਇੱਥੇ ਤੇ ਬਸ ਆਪਾਂ ਨੂੰ ਦੇਖ ਸਕਦੇ ਆ ਮਿੱਤਰੋ ਫੇਰ ਹੈ।
ਮਿੱਤਰੋ, ਸਾਡਾ ਬਹੁਤ ਆ, ਇਸ ਲਈ ਅਸੀਂ ਜਿੱਥੋਂ ਦੇ ਵੀ ਨਾਂ ਤੇ ਸਾਨੂੰ ਕੋਈ ਨਾ ਕੋਈ ਟੱਕਰ ਹੀ ਜਾਂਦਾ,
ਹਾਂ ਮਿੱਤਰੋ, ਆਪਾਂ ਨੂੰ ਆਪਣੇ ਫਰੈਂਡਸ ਆਪਣੇ ਬਹੁਤ ਆ।
ਕਿਉਂਕਿ ਅੱਜ ਤੱਕ ਅਸੀਂ ਕੀਤਾ ਕੀ ਆ ਯਾਰ, ਕੀ ਪਏ ਆ।
ਚੁੱਪ ਕਰ, ਐ ਨਹੀਂ ਮਿੱਤਰੋ, ਆਪਣੇ ਫਰੈਂਡਸ ਬਹੁਤ ਆ, ਜਿੱਧਰ ਨੂੰ ਵੀ ਜਾਂਦੇ ਆਪਾਂ ਇੱਕ ਨਾ ਤਾਂ ਫਰੈਂਡਸ ਆਪਾਂ ਨੂੰ ਮਿਲ ਹੀ ਜਾਂਦਾ, ਠੀਕ ਆ। ਤੇ ਆਪਣੇ ਫਰੈਂਡਸ ਬਹੁਤ ਜ਼ਿਆਦੇ ਮਿੱਤਰੋ, ਤੇ ਮੇਰੇ ਫਰੈਂਡਸ ਅੱਗੇ ਲੱਤ ਤੋੜ ਦਿੰਦੇ ਨੇ, ਠੀਕ ਆ।
ਹੂੰ ਐਦਾਂ ਦੀ ਗੱਲ ਨਹੀਂ, ਮੇਰੇ ਫਰੈਂਡਸ ਬਹੁਤ ਨੇ, ਲੱਤ ਤੋੜਦੇ ਵੀ ਨਹੀਂ ਤੇਰੀ।
ਦੇਖੋ ਮਿੱਤਰੋ, ਏਦਾਂ ਦੀ ਗੱਲ ਨਹੀਂ ਬ్రో, ਮੇਰੇ ਫਰੈਂਡਸ ਬਹੁਤ ਨੇ, ਲੱਤ ਤੋੜ ਦਿੰਦੇ ਨੇ, ਹਨਾ।
ਹਾਂ,
ਹੋਰ
ਕੀਤਾ ਕੀ ਆ ਜੱਟ ਨੇ, ਪਟਾਕੇ ਜਿਹੇ ਤਾਂ ਪਾਇਆ।
ਪਟਾਕੇ ਦਾ ਪਾਇਆ। ਗਾਇਸ ਵੀਰੇ, ਬਲੌਗ ਕਿਵੇਂ ਦਾ ਲੱਗਿਆ ਤੁਹਾਨੂੰ? ਲਾਈਕ ਲਾਈਕ ਜ਼ਰੂਰ ਕਰੋ।
ਨਾਲ ਨਾਲ ਮਿੱਤਰੋ ਦੱਸੀ ਜਾ ਕਰੋ, ਕੋਈ ਵੀ ਕੋਈ ਵੀ ਤੁਹਾਨੂੰ
ਹਾਂ, ਨਾਲ ਨਾਲ ਮਿੱਤਰ, ਨਾਲ ਦੀ ਨਾਲ ਕਮੈਂਟ ਇੱਕ ਛੋਟਾ ਜਿਹਾ ਛੱਡ ਦਿਆ ਕਰੋ,
ਤੁਹਾਨੂੰ ਕਿਸੇ ਵੀ ਚੀਜ਼ ਦੀ ਜਾਣੀ ਕਿ ਕੋਈ ਕੋਈ ਕਮੀ ਲੱਗਦੀ ਹੁੰਦੀ ਆ, ਕਮੀ ਪੇਸ਼ੀ, ਸਾਨੂੰ ਦੱਸ ਦਿਆ ਕਰੋ, ਅਸੀਂ ਉਹ ਚੀਜ਼ 'ਚ ਨਾ ਬਦਲਾਵ ਲਿਆਇਆ ਕਰਾਂਗੇ।
ਬਦਲਾਵ ਲਿਆ ਕਰਾਂਗੇ।
ਬਾਕੀ ਮਿੱਤਰੋ ਦੇਖੋ ਪ੍ਰੋਗਰਾਮ, ਦੇਖੋ ਮਾਹੌਲ,
ਪ੍ਰੋਗਰਾਮ ਫੰਕਸ਼ਨ।
ਫੰਕਸ਼ਨ।
ਹੋਰ ਕੀ ਹਾਲ ਆ ਬਈ?
ਆਹ ਹੋਰ ਚੋਬਰ ਮਿਲ ਗਏ ਮਿੱਤਰੋ ਆਪਾਂ ਨੂੰ।
ਹੋਰ ਕੀ ਹਾਲ ਆ ਬਈ? ਆਪਣੇ ਹੋਰ ਫਰੈਂਡਸ ਮਿਲ ਗਏ ਸੀ ਆਪਾਂ ਨੂੰ ਬ్రో।
ਹਾਂਜੀ, ਦੱਸੋ ਕੀ ਗੱਲਬਾਤ ਮਿੱਤਰੋ, ਹੋਰ ਫਿਰ ਮਾਹੌਲ ਕਿਦਾਂ ਦਾ ਦੱਸੋ ਤੁਸੀਂ ਵੀ।
ਹੋਰ ਬਈ, ਬੋਲੋ ਕੁਛ, ਕਿਵੇਂ ਕਿਵੇਂ ਲੱਗਿਆ ਮਾਹੌਲ ਤੁਹਾਨੂੰ?
ਰੋਈ ਜਾਂਦੇ ਆ ਯਾਰ ਤੜਕੇ ਦੇ ਬਈ ਯਾਰ, ਰੋਈ ਜਾਂਦੀਆਂ ਕੁੜੀਆਂ।
ਹੈ?
ਪੱਲੀ ਵਿਛਾਈ ਪਈ ਆ।
ਅੱਛਾ, ਮਾਹੌਲ ਕਿਵੇਂ ਹੋਣਾ ਪਿਆ? ਘੈਂਟ ਹੈਗਾ ਜੀ?
ਮਾਹੌਲ ਜਮਾ ਜੀ ਲੱਗਿਆ ਪਿਆ।
ਲੱਗਿਆ ਪਿਆ ਪੂਰਾ ਫੁੱਲ? ਬਸ ਠੀਕ ਆ।
ਇਹਨਾਂ ਨੇ ਕਿਹਾ ਗਿੱਧੇ ਗਿੱਧੇ ਵਾਲੇ।
ਉਹ ਕਿਉਂ ਹੈ, ਕਿੱਧਰ ਤੁਰਿਆ ਫਿਰਦਾ?
ਇੱਥੇ ਹੀ ਬਸ ਕਾਲਜ ਆਏ ਸੀ ਯਾਰ।
ਹੋਰ ਠੀਕ ਆ? ਮੈਂ ਤਾਂ ਆਪਣੇ ਆਪ ਨੂੰ ਇੱਕ ਹੋਰ ਫਰੈਂਡਸ ਮਿਲ ਗਿਆ।
ਹਾਂ ਵਧੀਆ। ਹਾਂ, ਫਰੈਂਡਸ ਤਾਂ ਬਹੁਤ। ਕਿੱਧਰ ਗਏ ਹੋ?
ਹਾਂ, ਫਰੈਂਡਸ ਆਪਣੇ ਬਹੁਤ ਜ਼ਿਆਦੇ ਆ, ਆਪਾਂ ਨੂੰ ਜਿੱਧਰ ਵੀ ਜਾਂਦੇ ਆਪਣਾ ਆਪ ਨੂੰ ਇੱਕ ਨਾ ਤਾਂ ਫਰੈਂਡਸ ਮਿਲ ਹੀ ਜਾਂਦਾ ਆਪਾਂ ਨੂੰ।
ਹਾਂ,
ਤੇ ਮਿੱਤਰੋ, ਤੁਸੀਂ ਦੇਖ ਸਕਦੇ ਹੋਗੇ ਬਹੁਤ ਹੀ ਵਧੀਆ ਮਾਹੌਲ ਆ, ਵਧੀਆ ਮਾਹੌਲ ਆ, ਕੰਮ
ਨਿਆਰੇ ਨਿਆਰੇ ਲੁੱਟੀ ਜਾਂਦੇ ਆ ਜਮਾ। ਓਕੇ ਆ ਪੂਰਾ ਘੈਂਟ ਕੰਮ ਆ ਮਹਾ।
ਚਿੱਲ ਦਾ ਬਣਿਆ ਮਾਹੌਲ ਬੱਲੇ,
ਚੱਲਦਾ ਬਣਿਆ ਮਾਹੌਲ ਬੱਲੀਏ,
ਗੱਡੀ ਵਿੱਚ ਬਹਿ ਜਾਣੀ।
ਕਸੌਲ ਚੱਲੀਏ
ਰਜਿੰਦਰਾ ਕਾਲਜ ਚੱਲ ਗਏ।
ਰਜਿੰਦਰ। ਹਾਂ, ਚੱਲਦਾ ਬਣਿਆ, ਰਜਿੰਦਰਾ ਕਾਲਜ ਚਲੇ ਗਏ।
ਗੱਡੀ ਵਿੱਚ ਬਿਆ ਰਜਿੰਦਰਾ ਕਾਲਜ ਚੱਲ ਗਏ।
ਹੋਰ
ਬਾਕੀ ਕੁੜੀਆਂ ਬਹੁਤ ਵਧੀਆ ਉਹ ਕਰ ਰਹੀਆਂ ਪਰਫਾਰਮੈਂਸ।
ਹਾਂ,
ਤੇ ਮੈਂ ਦੇਖ ਰਿਹਾ ਸੀ ਉਹਨਾਂ ਨੂੰ।
ਗਲਤ ਗਲਤ ਵਰਡ ਨਾ ਯੂਜ਼ ਕਰੋ ਬ్రో ਤੁਸੀਂ ਵੀ।
ਬਾਕੀ ਪਰਫਾਰਮੈਂਸ ਤੇ ਬਹੁਤ ਵਧੀਆ ਚੱਲਦੀ।
ਪਰਫਾਰਮੈਂਸ ਬਹੁਤ ਵਧੀਆ ਕਰਦੀਆਂ ਸੀਗੀਆਂ।
ਬਾਕੀ ਸਾਰੇ ਪਰਫਾਰਮੈਂਸ ਵਧੀਆ ਕਰੀ ਜਾਂਦੇ ਆ, ਠੀਕ ਹੈ ਨਾ? ਤੇ ਆਪਾਂ ਨੂੰ ਬਹੁਤ ਵਧੀਆ ਲੱਗ ਰਿਹਾ, ਇੰਜੋਏ ਵੀ ਕਰ ਰਹੇ ਆ ਇੱਥੇ, ਹਨਾ?
ਇੰਜੋਏ ਪੂਰਾ।
ਹਾਂ ਮਿੱਤਰ, ਹੁਣ ਤੁਹਾਨੂੰ ਜਾ ਕੇ ਦਿਖਾਉਣਾ ਆਪਾਂ ਅੱਗੇ ਜਾ ਕੇ, ਠੀਕ ਹੈ?
ਹਰ ਵਾਰੀ ਹੀ ਔਰਤ ਅਬਲਾ ਨਹੀਂ,
ਆਪਾਂ ਤੁਹਾਨੂੰ ਕਾਲਜ ਵਿਜ਼ਿਟ ਕਰਾਤਾਗਾ ਤੇ ਬਸ ਆਪਾਂ ਅੱਧੇ ਪੌਣੇ ਘੰਟੇ ਤੱਕ ਘਰੇ ਚੱਲ ਜਾਂਗੇ।
ਹਰ ਵਾਰੀ ਹੀ ਔਰਤ ਅਬਲਾ ਨਹੀਂ ਹੁੰਦੀ। ਕਈ ਥਾਈਂ ਬੰਦੇ ਵਿਚਾਰੇ ਹੁੰਦੇ ਨੇ ਕਿ ਬੰਦੇ ਅੰਦਰ।
ਬਸ ਤੁਹਾਨੂੰ ਘਰੇ ਜਾਂਦੇ ਵੀ ਦਿਖਾਵਾਂਗੇ ਸਾਰਾ ਕੁਝ। ਤੇ ਮਿੱਤਰੋ, ਮਿਲਦੇ ਆ ਹੁਣ ਆਪਾਂ। ਮਿੱਤਰੋ, ਆਪਾਂ ਕਾਲਜ ਦੇ ਬਾਹਰ ਆ ਗਏ ਸੀਗੇ ਤੇ ਆਪਾਂ ਹੁਣ ਚੱਲੇ ਆ ਬੱਸ ਸਟੈਂਡ। ਆ ਆਪਣਾ ਦਮਲੀ ਯਾਰ ਦੋਸਤ ਆਪਣਾ ਇੱਥੇ ਹੀ ਰਹਿੰਦਾ ਹਨਾ, ਇਹ ਤਾਂ Bathinda ਏ ਰਹਿੰਦਾ ਤੇ ਮੈਂ ਚੱਲਿਆ ਪਿੰਡ ਤੇ ਘਰੇ ਜਾ ਕੇ ਕੰਮ ਕਾਰ ਕਰਨੇ ਸੀ ਕੁਛ ਕੁ। ਤੇ ਆਪਾਂ ਮੋਟਰਸਾਈਕਲ ਚੱਕ ਲਈਏ ਮਾੜਾ ਜਿਹਾ ਆਪਾਂ ਪਾਰਕਿੰਗ ਚੋਂ। ਤੇ ਤੇ ਮਿੱਤਰੋ, ਆਪਾਂ ਮਿਲਦੇ ਆ ਮੋਟਰਸਾਈਕਲ ਚੱਕ ਕੇ ਉਸ ਤੋਂ ਬਾਅਦ, ਠੀਕ ਆ? Okay bye. ਮਿੱਤਰੋ, ਆਪਾਂ ਹੁਣ ਚੱਲੇ ਆ, ਮੋਟਰਸਾਈਕਲ ਚੱਕ ਲਿਆਗਾ ਤੇ ਆਪਾਂ ਹੁਣ ਚੱਲੇ ਆ ਬੱਸ ਸਟੈਂਡ 'ਚ। ਇਹ ਮੈਨੂੰ ਦਮੜੀ ਛੱਡ ਕੇ ਆਉਂਦਾਗਾ। ਆਪਾਂ ਗੇੜੀਆਂ ਸ਼ੇੜੀਆਂ ਦੇ ਕੇ ਦੋ ਤਿੰਨ ਤੇ ਆਪਾਂ ਚੱਲੇ ਆ ਹੁਣ ਬੱਸ ਸਟੈਂਡ ਤੇ ਤੋਂ ਬਾਅਦ। ਤੇ ਮਿੱਤਰੋ, ਤੁਹਾਨੂੰ ਅੱਗੇ ਜਾ ਕੇ ਮਿਲਦੇ ਆ ਨਾ ਜੀ। ਮਿੱਤਰੋ, ਆਪਾਂ Bathinda ੋਂ ਆ ਗਏ ਸੀਗੇ ਤੇ ਹੁਣ ਆਪਾਂ ਖੜੇ ਆ ਰਾਮਪੁਰੇ ਰਾਮਪੁਰੇ ਬੱਸ ਸਟੈਂਡ 'ਚ, ਦੇਖ ਸਕਦੇ ਹੋ ਤੁਸੀਂ। ਆਪਾਂ ਚੱਲੇ ਪਿੰਡ ਨੂੰ, ਤੁਹਾਨੂੰ ਦਿਖਾਵਾਂ। ਹੋਰ ਤਾਂ ਕੁਝ ਬੋਲਣ ਖਾਤਰ ਹੈ ਨਹੀਂ ਯਾਰ। ਬਸ ਆਪਾਂ ਰਾਮਪੁਰੇ ਪਹੁੰਚ ਗਏ ਆਂਗੇ ਤੇ ਬਾਅਦ ਜਾਵਾਂਗੇ ਆਪਾਂ ਘਰੇ, ਠੀਕ ਆ।